ਐਸਪੀ ਸਾਹਿਬ, ਐਮਸੀ ਸਾਹਿਬਾਨ ਤੇ ਸ਼ਹਿਰ ਦੇ ਵਸਨੀਕ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਨਮਸਕਾਰ, ਗੁੱਡ ਈਵਨਿੰਗ। ਤੇ ਮੈਨੂੰ ਲੱਗਦਾ ਹੈ ਕਿ ਆਪਾਂ ਪਹਿਲਾਂ ਵੀਡੀਓ ਜਿਹੜੀ ਹੈਗੀ ਹੈ ਉਹ ਚਲਾ ਲਈ, ਉਹਦੇ ਵਿੱਚ ਇਸ ਉਪਰਾਲੇ ਦੇ ਬਾਰੇ ਜਿਹੜੀ ਹੈਗੀ ਹੈ ਪਹਿਲਾਂ ਹੀ ਆਪਾਂ ਆਪਣੇ ਵਿਚਾਰ ਦੱਸ ਚੁੱਕੇ ਨੇ। ਪਰ ਮੈਂ ਫਿਰ ਵੀ ਦੱਸਣਾ ਚਾਹਾਂਗਾ ਕਿ ਐਮਐਲਏ ਸਾਹਿਬ ਜਿਹੜਾ ਹੈਗਾ, 1-1.5 ਸਾਲ ਪਹਿਲਾਂ ਆਪਾਂ ਇੱਥੇ ਦਫ਼ਤਰ ਵਿੱਚ ਆ ਕੇ ਇੱਕ ਵਾਰ ਗੱਲ ਹੋਈ ਸੀ ਕਿ ਸਾਨੂੰ ਜਿਹੜੀ ਪੁਲਿਸ ਪ੍ਰੈਜ਼ੈਂਸ ਹੈ, ਵਿਜ਼ਿਬਿਲਿਟੀ ਹੈ, ਉਹ ਵਧਾਉਣ ਦੀ ਲੋੜ ਹੈ, ਖਾਸ ਕਰ ਉਹਨਾਂ ਏਰੀਆਜ਼ ਵਿੱਚ ਜਿੱਥੇ ਕਿ ਸਿਟੀ ਦਾ ਗਰੋਥ ਹੋ ਗਈ ਜਾਂ ਫਿਰ ਸਲਮਸ ਡਿਵੈਲਪ ਹੋ ਗਏ ਔਰ ਉਹਨਾਂ ਏਰੀਆਜ਼ ਵਿੱਚ ਬਹੁਤ ਜਾਂ ਉਹਨਾਂ ਦੇ ਆਲੇ ਦੁਆਲੇ ਕਾਫੀ ਹੱਦ ਤੱਕ ਜਿਹੜਾ ਸਟਰੀਟ ਕ੍ਰਾਈਮ ਹੈ ਉਹ ਹੁੰਦਾ ਤੇ ਉੱਥੇ ਜਿਹੜੀ ਹੈਗੀ ਹੈ ਪੁਲਿਸ ਦੀ ਪ੍ਰੈਜ਼ੈਂਸ ਨਹੀਂ ਦਿਸਦੀ। ਤੇ ਉਹਦੇ ਬਾਅਦ ਫਿਰ ਐਮਐਲਏ ਸਾਹਿਬ ਨੇ ਕਾਫੀ ਇਹਨੂੰ ਪੁਸ਼ ਕਰਕੇ ਤੇ ਐਸਐਸਪੀ ਮੈਡਮ ਦੇ ਨਾਲ ਵੀ ਟੇਕ ਅਪ ਕੀਤਾ ਤੇ ਫਾਈਨਲੀ ਤੁਸੀਂ ਦੇਖ ਰਹੇ ਹੋ ਅੱਜ ਜਿਹੜਾ ਇਹ ਚਾਰ ਪਿਕਟਸ ਜਿਹੜੀ ਹੈਗੀ ਇਹਨਾਂ ਦਾ ਇਨੌਗਰੇਸ਼ਨ ਹੋ ਰਿਹਾ ਹੈ। ਆਮ ਹੀ ਆਪਾਂ ਇਹ ਦੇਖੀਏ ਕਿ ਜਿਹੜਾ ਪਹਿਲਾਂ ਵੀ ਆਪਾਂ ਕੋਸ਼ਿਸ਼ ਕੀਤੀ ਸੀ ਕਿ ਜਿੰਨੇ ਆਪਣੇ ਚੌਕਸ ਨੇ ਜਾਂ ਬਾਕੀ ਸਾਰੇ ਏਰੀਆਜ਼ ਨੇ, ਉੱਥੇ ਪੁਲਿਸ ਦੀ ਪ੍ਰੈਜ਼ੈਂਸ ਨੂੰ ਵਧਾਈਏ, ਪਰ ਫਿਰ ਇਹਦੇ ਵਿੱਚ ਲਿਮਿਟੇਸ਼ਨਸ ਵੀ ਨੇ। ਤੁਸੀਂ ਵੀ ਸਮਝ ਸਕਦੇ ਹੋ ਕਿ ਜਿਵੇਂ ਜਿਵੇਂ ਸ਼ਹਿਰ ਅੱਗੇ ਵਧਦਾ ਹੈ, ਉਹਦੇ ਹਿਸਾਬ ਨਾਲ ਜਿਹੜੀ ਹੈਗੀ ਹੈ ਪੁਲਿਸ ਦੀ ਫੋਰਸ ਨਹੀਂ ਵਧਦੀ, ਕਿਉਂਕਿ ਇਹਨਾਂ ਦਾ ਆਪਣਾ ਇੱਕ ਤਰੀਕਾ ਹੁੰਦਾ, ਆਪਾਂ ਪੋਸਟ ਕ੍ਰੀਏਟ ਕਰਨੀਆਂ ਨੇ, ਕਿਵੇਂ ਕਰਨਾ ਹੈ। ਤੇ ਨਾਲ ਹੀ ਕਿ ਜਿਵੇਂ ਜਿਵੇਂ ਹੁਣ ਟੈਕਨੋਲੋਜੀ ਅੱਗੇ ਵਧ ਰਹੀ ਹੈ ਤੇ ਮੈਨੂਅਲ ਪ੍ਰੈਜ਼ੈਂਸ ਦੀ ਲੋੜ ਜਿਹੜੀ ਹੈਗੀ ਹੈ ਉਨੀ ਘੱਟ ਹੋ ਜਾਂਦੀ ਹੈ। ਤੇ ਇਹ ਇਸ ਕਰਕੇ ਆਪਾਂ ਜਿਹੜਾ ਪਲਾਨ ਬਣਾਇਆ ਉਹ ਡਿਊਅਲ ਮਾਡਲ ਹੈ ਕਿ ਇੱਕ ਆਪਾਂ ਪਹਿਲਾਂ ਕੋਸ਼ਿਸ਼ ਇਹ ਕਰੀਏ ਕਿ ਜਿਹੜੇ ਏਰੀਆਜ਼ ਹੁਣ ਐਕਚੁਅਲ ਵਿੱਚ ਬਹੁਤ ਜ਼ਿਆਦਾ ਹਾਈਲੀ ਪ੍ਰੋਨ ਹੋ ਗਏ ਨੇ, ਉੱਥੇ ਆਪਾਂ ਜ਼ਰੂਰ ਪੁਲਿਸ ਪ੍ਰੈਜ਼ੈਂਸ ਵੀ ਵਧਾਈਏ। ਪਰ ਜਿਹੜੇ ਏਰੀਆਜ਼ ਸਾਨੂੰ ਇਹ ਲੱਗਦਾ ਕਿ ਰੂਟੀਨ ਵਿੱਚ ਪੋਸ਼ ਏਰੀਆਜ਼ ਵੀ ਹੈ, ਨਾਰਮਲ ਲੋਕ ਵੀ ਰਹਿੰਦੇ ਹੈ, ਮੂਵਮੈਂਟ ਵੀ ਠੀਕ ਠਾਕ ਹੁੰਦੀ ਹੈ, ਪਰ ਫਿਰ ਵੀ ਉੱਥੇ ਆਪਾਂ ਐਟ ਲੀਸਟ ਆਈਜ਼ ਆਪਣੀ ਸੀਸੀਟੀਵੀ ਕੈਮਰੇ ਜਿਹੜੇ ਹੈਗੇ ਉਹ ਲਵਾ ਲਈਏ। ਮਕਸਦ ਇਹ ਹੈ ਕਿ ਸਿਟੀਜ਼ਨ ਜਿਹੜਾ ਹੈਗਾ ਉਹ ਸੇਫ ਫੀਲ ਕਰੇ। ਮੈਂ ਅੱਜ ਪੜ੍ਹ ਰਿਹਾ ਸੀਗਾ, ਕਿਤੇ ਆਇਆ ਸੀ ਅੱਜ ਅਖਬਾਰ ਵਿੱਚ ਵੀ ਕਿ ਬਠਿੰਡਾ ਵਿੱਚ ਪਿਛਲੇ 2 ਸਾਲਾਂ ਵਿੱਚ ਸਾਈਬਰ ਕ੍ਰਾਈਮ ਦੇ ਇਨਸੀਡੈਂਟਸ ਜਿਹੜੇ ਹੈਗੇ ਨਾ ਕਾਫੀ ਵੱਧ ਗਏ ਹੈ ਨਾ, ਕਾਫੀ। ਤੁਸੀਂ ਵੀ ਪੜ੍ਹਿਆ ਹੋਣਾ ਅੱਜ, ਮੈਨੂੰ ਲੱਗਦਾ ਟ੍ਰਿਬਿਊਨ ਵਿੱਚ ਵੀ ਆਇਆ ਸੀ। ਇਹਦੇ ਦੋ ਪਹਿਲੂ ਹੁੰਦੇ ਆ। ਇੱਕ ਪਹਿਲੂ ਤਾਂ ਹੈ ਰਿਪੋਰਟਿੰਗ ਦਾ ਵੀ, ਕਿ ਜੇ ਪਹਿਲਾਂ ਵਿਅਕਤੀ ਦੇ ਨਾਲ ਕੋਈ ਕ੍ਰਾਈਮ ਹੋ ਜਾਂਦਾ ਤੇ ਜੇ ਉਹ ਰਿਪੋਰਟ ਨਾ ਕਰੇ ਤਾਂ ਨੰਬਰ ਤਾਂ ਬਹੁਤ ਘੱਟ ਹੈ, ਇਹਦਾ ਮਤਲਬ ਤਾਂ ਇਹ ਨਹੀਂ ਹੋਇਆ ਕਿ ਕ੍ਰਾਈਮ ਨਹੀਂ ਹੋਇਆ। ਦੂਜਾ ਹੈ ਪਹਿਲੂ ਕਿ ਜੇ ਰਿਪੋਰਟਿੰਗ ਵੱਧ ਜਾਂਦੀ ਹੈ, ਤੁਹਾਨੂੰ ਇਹ ਲੱਗਦਾ ਹੈ ਕਿ ਜੀ ਸਿਟੀਜ਼ਨਸ ਦਾ ਪੁਲਿਸ ਤੇ ਵਿਸ਼ਵਾਸ ਆ ਗਿਆ ਕਿ ਜੇ ਆਪਾਂ ਕੋਸ਼ਿਸ਼ ਕਰ ਰਹੇ ਹਾਂ। ਮੈਨੂੰ ਯਾਦ ਹੈ ਕਿ ਜਿਹੜਾ ਪਹਿਲਾਂ ਆਪਾਂ ਜਦ ਫਸਟ ਇਨਸੀਡੈਂਟ ਇੱਥੇ ਹੋਇਆ ਸੀ, ਇਹ ਫੋਨ ਦੇ ਰਾਹੀਂ ਜਿਹੜਾ ਐਕਸਟੋਰਸ਼ਨ ਦਾ, ਤੇ ਉਸ ਵੇਲੇ ਕਈ ਸਾਰੇ ਲੋਕ ਜਿਹੜਾ ਹੈਗਾ ਪਹਿਲਾਂ ਦੱਸਦੇ ਨਹੀਂ ਸੀਗੇ। ਫਿਰ ਇੱਕ ਸਾਡੇ ਕੋਲ ਮੈਨੂੰ ਲੱਗਦਾ ਕਿ ਉੱਥੇ ਰਾਮਾ ਤਲਵੰਡੀ ਸਾਬੋ ਦੇ, ਉਹ ਮੇਰੇ ਦਫ਼ਤਰ ਵਿੱਚ ਆ ਗਏ, ਮੈਂ ਉਹਨਾਂ ਨੂੰ ਐਸਐਸਪੀ ਸਾਹਿਬ ਨੂੰ ਮਿਲਾਇਆ ਤੇ ਉਹਦੇ ਬਾਅਦ ਆਪਾਂ ਜਿਹੜਾ ਹੈਗਾ ਉਹਦੀ ਸਾਰੀ ਡਿਟੇਲਸ ਟਰੈਕ ਕਰਕੇ ਉਹਦੇ ਬਾਅਦ ਤੁਸੀਂ ਵੇਖਿਆ ਵੀ ਆਪਾਂ ਉਹਨਾਂ ਨੂੰ ਫੜ ਵੀ ਲਿਆ। ਤੇ ਵਿਦਇਨ 15 ਦਿਨਾਂ ਵਿੱਚ ਹੀ ਕਈ ਸਾਰੇ ਲੋਕ ਆ ਗਏ ਕਿ ਸਾਡੀ ਕੰਪਲੇਂਟ ਵੀ ਰਜਿਸਟਰ ਕਰ ਲਓ, ਕਿਉਂਕਿ ਇੱਕ ਕੌਨਫੀਡੈਂਸ ਆ ਜਾਂਦਾ ਵਿਅਕਤੀ ਵਿੱਚ, ਇੱਕ ਬੰਦੇ ਵਿੱਚ, ਸਿਟੀਜ਼ਨ ਵਿੱਚ, ਜੇ ਉਹਨਾਂ ਨੂੰ ਇਹ ਲੱਗੇ ਕਿ ਸਾਡੀ ਗੱਲ ਵਿੱਚ ਸੁਣਵਾਈ ਹੋ ਰਹੀ ਹੈ, ਪੁਲਿਸ ਉਹਦੇ ਤੇ ਕਾਰਵਾਈ ਕਰ ਰਹੀ ਹੈ, ਤਾਂ ਉਹ ਫਿਰ ਸਾਹਮਣੇ ਵੀ ਆ ਜਾਂਦੇ। ਉਸ ਤੋਂ ਪਹਿਲਾਂ ਵੀ ਪਤਾ ਨਹੀਂ ਕਿੰਨੇ ਸਾਰਿਆਂ ਨੂੰ ਫੋਨ ਆਇਆ ਹੋਣਾ, ਪਰ ਉਹ ਕਦੀ ਆਏ ਨਹੀਂ। ਤੇ ਗੱਲ ਇਹੀ ਹੈ ਕਿ ਆਪਾਂ ਨੰਬਰਸ ਜਿਹੜੇ ਹੈਗੇ, ਇਹਨਾਂ ਨੂੰ ਸੋਚ ਸਮਝ ਕੇ ਪਰਖਣਾ ਚਾਹੀਦਾ ਕਿ ਜੀ ਇਹਦਾ ਮਤਲਬ ਕੀ ਹੈ, ਹੈ ਨਾ? ਮਤਲਬ ਇਹ ਵੀ ਹੋ ਸਕਦਾ ਹੈ ਜੇ ਪੁਲਿਸ ਸੁਣਨਾ ਸ਼ੁਰੂ ਕਰ ਦੇ, ਕੰਮ ਸ਼ੁਰੂ ਕਰ ਦੇ, ਤੁਹਾਨੂੰ ਚੀਜ਼ ਵਾਪਸ ਲੱਭਣੀ ਸ਼ੁਰੂ ਹੋ ਜਾਏ, ਤਾਂ ਉਹਨਾਂ ਨੂੰ ਅਹਿਸਾਸ ਹੋ ਜਾਂਦਾ ਕਿ ਜੀ ਮੇਰੀ ਚੇਨ ਛਿਨ ਗਈ ਸੀ, ਜੇ ਉਹ ਵਾਪਸ ਲੱਭ ਸਕਦੇ ਤਾਂ ਮੈਂ ਪੁਲਿਸ ਵਾਲੇ ਦੇ ਕੋਲ ਚਲੇ ਜਾਵਾਂ। ਤੇ ਆਪਾਂ ਆਸ ਇਹ ਰੱਖਣੀ ਹੈ ਕਿ ਜੀ ਸਿਟੀਜ਼ਨ ਦਾ ਪੁਲਿਸ ਤੇ ਵਿਸ਼ਵਾਸ ਹੋਵੇ। ਤੇ ਉਹਦੇ ਵਾਸਤੇ ਕੀ ਹੈਗਾ ਕਿ ਇੱਕ ਤਾਂ ਪੁਲਿਸ ਵਾਲਾ ਜਿਹੜਾ ਹੈਗਾ ਜਾਂ ਪੁਲਿਸ ਦਾ ਵਿਅਕਤੀ ਹੈ ਜਾਂ ਮਹਿਲਾ ਹੈ, ਉਹ ਚੰਗੇ ਤਰੀਕੇ ਨਾਲ, ਚੰਗੇ ਵਿਵਹਾਰ ਦੇ ਨਾਲ ਜਿਹੜਾ ਹੈਗਾ ਪਬਲਿਕ ਨੂੰ ਟਰੀਟ ਕਰੇ। ਦੂਜਾ, ਉਹਦੇ ਬਾਅਦ ਫਿਰ ਜਿਹੜੀ ਉਹਨਾਂ ਦੀ ਕੰਪਲੇਂਟ ਹੈ, ਉਹਦੇ ਤੇ ਐਫਰਟਸ ਵੀ ਲਾਏ, ਉਹਦੇ ਤੇ ਆਪਣਾ ਕੰਮ ਵੀ ਕਰੇ। ਤੇ ਉਹਨੂੰ ਐਫਰਟਸ ਲਾਉਣ ਦੇ ਵਾਸਤੇ ਜਿਹੜੀ ਹੈ ਕਿ ਇਹ ਚੀਜ਼ਾਂ ਜ਼ਰੂਰੀ ਨੇ।
ਮੈਡਮ, ਅੱਜ ਦੇ ਪ੍ਰੋਜੈਕਟ ਬਾਰੇ ਦੱਸੋ, ਇਹਦਾ ਲੋਕਾਂ ਨੂੰ, ਆਮ ਲੋਕਾਂ ਨੂੰ ਕੀ ਫਾਇਦਾ ਹੋਵੇਗਾ?
ਦੇਖੋ ਜੀ, ਇਹ ਪ੍ਰੋਜੈਕਟ ਹੈ ਹੀ ਆਮ ਲੋਕਾਂ ਦੇ ਲਈ। ਇਹਦੇ ਚ ਸਾਡੇ ਐਮਐਲਏ ਬਠਿੰਡਾ ਅਰਬਨ ਜਗਰੂਪ ਗਿੱਲ ਸਰ, ਡੀਸੀ ਸ਼ੌਕਤ ਅਹਿਮਦ ਬਾਰੇ ਔਰ ਸਾਡੀ ਟੀਮ ਨੇ ਕਾਫੀ ਵਾਰ ਸਾਡੇ ਡਿਸਕਸ਼ਨਸ ਹੋਈਆਂ ਕਿ ਜੋ ਸਾਡਾ ਸਟਰੀਟ ਲੈਵਲ ਕ੍ਰਾਈਮ ਜਿਹੜਾ ਆਮ ਨਾਗਰਿਕ ਨੂੰ ਅਫੈਕਟ ਕਰਦਾ ਹੈ, ਅਸੀਂ ਉਹਦੀ ਸੈਂਸ ਆਫ ਕੌਨਫੀਡੈਂਸ ਪਬਲਿਕ ਚ ਲਿਆਉਣ ਲਈ ਇਹਨਾਂ ਏਰੀਆਜ਼ ਨੂੰ, ਜਿਵੇਂ ਕਿ ਅੱਜ ਤੁਹਾਨੂੰ ਬਾਰ-ਬਾਰ ਇੱਥੇ ਫੰਕਸ਼ਨ 'ਚ ਵੀ ਦੱਸਿਆ ਗਿਆ ਕਿ ਜਿਹੜੇ ਆਪਣੇ ਇਸ ਬਠਿੰਡਾ ਸ਼ਹਿਰੀ ਇਲਾਕੇ ਦੇ ਅਸੀਂ ਪੁਰਾਣੇ ਕ੍ਰਾਈਮ ਗ੍ਰਾਫ ਨੂੰ ਸਾਰਾ ਟਰੈਕ ਕੀਤਾ ਔਰ ਦੇਖਿਆ ਕਿ ਇਹ ਜਿਹੜੇ ਚਾਰ ਮੇਨ ਏਰੀਆਜ਼ ਹੈ ਜਿੱਥੋਂ ਕ੍ਰਿਮੀਨਲ ਜ਼ਿਆਦਾ ਐਂਟਰੀ ਐਗਜ਼ਿਟ ਹੁੰਦਾ ਹੈ, ਉਹਨਾਂ ਏਰੀਆਜ਼ ਨੂੰ ਅਸੀਂ ਪਲੱਗ ਕਰਨ ਲਈ ਇੱਥੇ ਚਾਰ ਪਿਕੇਟਸ ਆਈਡੈਂਟੀਫਾਈ ਕਰਕੇ ਅੱਜ ਇੰਸਟਾਲ ਕੀਤੇ ਹੈਗੇ। ਇੱਕ ਏਰੀਆ ਜਿੱਥੇ ਅਸੀਂ ਖੜੇ ਆ, ਗੁਰੂਕੁਲ ਰੋਡ ਹੋ ਗਿਆ, ਧੋਬੀਆਣਾ ਏਰੀਆ ਹੋ ਗਿਆ, ਫਿਰ ਰੇਲਵੇ ਕਾਲੋਨੀ ਜਿੱਥੇ ਹੈਗੀ ਹੈ, ਤੇ ਤੀਸਰਾ ਆਪਣਾ ਧੋਬੀਆਣਾ ਹੋ ਗਿਆ, ਤੇ ਤੀਸਰਾ ਆਪਣਾ ਸੰਤਪੁਰਾ, ਔਰ ਇੱਕ ਅਸੀਂ ਬਹਿਮਨਪੁਰ ਏਰੀਆ 'ਚ ਹਾਈਟੈਕ ਨਾਕਾ ਵੀ ਐਸਟੈਬਲਿਸ਼ ਕੀਤਾ, ਜਿੱਥੇ ਸਾਡੇ ਸੀਸੀਟੀਵੀ ਕੈਮਰਾਜ਼ ਵੀ ਲੱਗੇ। ਸੋ ਇੱਥੇ ਸਾਡੀ ਜਿਹੜੀ ਪੀਸੀਆਰ ਦੀ ਟੀਮ ਆਲਰੇਡੀ ਬੜਾ ਵਧੀਆ ਕੰਮ ਕਰ ਰਹੀਆਂ ਸੀਗੀਆਂ, ਉਹਨਾਂ ਦੀ ਟੀਮਸ ਦਾ ਕਾਈਂਡ ਆਫ ਹਾਲਟਿੰਗ ਪੁਆਇੰਟ ਹੋਏਗਾ, ਜਿੱਥੇ ਇਹ ਸਟਰੀਟ ਲੈਵਲ ਕ੍ਰਾਈਮ ਜਿਵੇਂ ਸਨੈਚਿੰਗ ਹੋ ਗਈ, ਕੋਈ ਮੋਬਾਈਲ, ਕੋਈ ਪਰਸ ਸਨੈਚ ਹੋ ਗਿਆ ਜਾਂ ਕੋਈ ਪੈਟੀ ਲੈਵਲ ਦਾ ਡਰੱਗਸ ਦੀ ਕੋਈ ਸੇਲ ਹੁੰਦੀ ਹੈ, ਇਹਨਾਂ ਸਾਰੇ ਕ੍ਰਾਈਮਸ ਨੂੰ ਠੱਲ੍ਹ ਪਾਉਣ ਲਈ ਇਹਨਾਂ ਨੂੰ ਯੂਟਿਲਾਈਜ਼ ਕੀਤਾ ਜਾਏਗਾ। ਔਰ ਸੌਰੀ, ਮੁਲਾਜ਼ਮ ਜੀ ਜਿਹੜੇ ਪੀਸੀਆਰ ਵਾਲੇ ਹੈਗੇ, ਉਹਨਾਂ ਨੂੰ ਹੀ ਅਸੀਂ ਨਫਰੀ ਯੂਜ਼ ਕਰਾਂਗੇ। ਉਹਨਾਂ ਦੀ ਹਾਲਟਿੰਗ ਲਈ ਹੀ ਇਹ ਪਿਕੇਟਸ ਬਣਾਏ ਗਏ ਹੈ, ਜਿਹੜੇ ਜਿਵੇਂ ਕਿ ਕੋਈ ਪੁਲਿਸ ਪੋਸਟ ਪਹਿਲਾਂ ਹੁੰਦੀ ਸੀ, ਉਹਨਾਂ ਦਾ ਨਿਊ ਅਪਡੇਟਡ ਵਰਜ਼ਨ ਕਹਿ ਲਓ। ਸੋ ਪੁਲਿਸ ਸਾਡੀ ਕੋਈ ਇਹਦੇ ਚ ਨਵੀਂ ਨਹੀਂ ਹੈ, ਬਟ ਉਹਨਾਂ ਦੇ ਏਰੀਆਜ਼ ਈਅਰਮਾਰਕ ਹੋ ਗਏ ਜਿੱਥੇ ਉਹ ਸਟੇਸ਼ਨ ਹੋਣਗੇ। ਸੋ ਇਹ ਪਬਲਿਕ ਦੀ ਜਿਹੜੀ ਸਪੈਸ਼ਲੀ ਐਮਐਲਏ ਸਾਹਿਬ ਨੂੰ ਬਹੁਤ ਗਰਾਊਂਡ ਲੈਵਲ ਫੀਡਬੈਕ ਮਿਲਦੀ ਰਹੀ, ਉਹਨਾਂ ਨੇ ਸਾਡੇ ਨਾਲ ਸ਼ੇਅਰ ਕੀਤੀ, ਤਾਂ ਅਸੀਂ ਉਹਨੂੰ ਹੀ ਐਗਜ਼ੀਕਿਊਟ ਕੀਤਾ। ਇਸ ਦੇ ਨਾਲ ਨਾਲ ਜਿਵੇਂ ਕਿ ਅਸੀਂ ਦੱਸਿਆ ਕਿ ਅਸੀਂ ਆਪਣੇ ਬਠਿੰਡਾ ਸ਼ਹਿਰ 'ਚ thanks to DC ਸਾਹਿਬ ਨੇ ਬਹੁਤ ਸਾਨੂੰ ਪ੍ਰੋਐਕਟਿਵਲੀ ਔਰ ਐਮਐਲਏ ਸਾਹਿਬ ਨੇ ਜੋ ਸੁਜੈਸ਼ਨ ਦਿੱਤੀ ਹੈ, ਉੱਥੇ ਅਸੀਂ ਇਦਾਂ ਦੇ 30 ਪੁਆਇੰਟ ਆਪਣੇ ਬਠਿੰਡਾ ਸ਼ਹਿਰੀ ਏਰੀਆ ਦੇ ਆਇਡੈਂਟੀਫਾਈ ਕੀਤੇ, ਜਿੱਥੇ ਅਸੀਂ ਹਾਈ ਕੁਆਲਿਟੀ ਦੇ ਕੈਮਰੇ ਲਾਉਣ ਵਾਲੇ ਆ, thanks to government funding. ਤੇ ਉਸ ਤੋਂ ਬਾਅਦ ਅੱਜ ਅਸੀਂ ਮੌਕੇ ਤੇ ਹੀ ਐਮਐਲਏ ਸਾਹਿਬ ਨੂੰ ਰਿਕੁਐਸਟ ਕਰਕੇ ਔਰ ਡੀਸੀ ਸਾਹਿਬ ਨੇ ਵੀ ਹਾਮੀ ਭਰੀ ਹੈ ਕਿ ਅਸੀਂ 50 ਲੱਖ ਹੋਰ ਫੰਡਸ ਇਹਨਾਂ ਤੋਂ ਲੈ ਕੇ ਹੋਰ ਆਪਣੇ ਸ਼ਹਿਰੀ ਏਰੀਆ ਤੇ ਕੋਸ਼ਿਸ਼ ਕਰਾਂਗੇ ਕਿ ਸਾਰਾ ਹੀ ਏਰੀਆ ਜਿਹੜਾ ਸੈਂਸਿਟਿਵ ਐਂਟਰੀ ਐਗਜ਼ਿਟ ਪੁਆਇੰਟਸ ਹੈ, ਉਹਨਾਂ ਨੂੰ ਅਸੀਂ ਕੈਮਰੇ ਤੋਂ ਕਵਰ ਕਰ ਲਈਏ ਔਰ ਇਹਦੀ ਸਾਰੀ ਜਿਹੜੀ ਕੈਮਰੇ ਦੀ ਫੁਟੇਜ ਹੈ, ਉਹ ਸਾਡੇ ਪੁਲਿਸ ਕੰਟਰੋਲ ਰੂਮ 'ਚ ਜਾਏਗੀ, ਜਿੱਥੇ ਸਾਡੀ ਟੀਮ ਆਲਰੇਡੀ ਬੈਠੀ ਹੈ ਤੇ ਉੱਥੇ ਇਹਨੂੰ ਵਾਚ ਕੀਤਾ ਜਾਏਗਾ।
ਮੈਡਮ, ਟ੍ਰੈਫਿਕ ਬੜੀ ਵੱਡੀ ਸਮੱਸਿਆ ਜੀ, ਖਾਸ ਕਰਕੇ ਜਿਹੜਾ ਰੇਲਵੇ ਸਟੇਸ਼ਨ ਦਾ ਏਰੀਆ, ਉੱਥੇ ਈ ਰਿਕਸ਼ਾ ਇੰਨੇ ਕੁ ਜ਼ਿਆਦਾ ਹੁੰਦੇ ਨੇ ਕਿ ਲੰਘਣਾ ਹੀ ਮੁਸ਼ਕਿਲ ਆ ਉੱਥੋਂ।
ਦੇਖੋ ਜੀ, ਅੱਜ ਜਿਹੜਾ ਸਾਡਾ ਫੰਕਸ਼ਨ ਹੈ ਉਹ ਪਿਕਟਸ ਲਈ ਸੀਗਾ, ਬਟ ਟ੍ਰੈਫਿਕ ਦੀ ਅਸੀਂ ਕੁਝ ਹੋਰ ਵੀ ਮੈਨ ਪਾਵਰ ਥੋੜੀ ਔਗਮੈਂਟ ਕਰ ਰਹੇ ਹਾਂ। ਪਿੱਛੇ ਸਾਡੇ ਕੁਝ ਕੁਝ ਇੱਦਾਂ ਦੀ ਡਿਊਟੀਆਂ ਆਈਆਂ ਜਿਹਦੇ 'ਚ ਮੈਨ ਪਾਵਰ ਜਾਂਦੀ ਰਹੀ, ਬਟ ਅਸੀਂ ਰੂਟੀਨ 'ਚ ਸਾਨੂੰ ਟ੍ਰੈਫਿਕ ਦੀ ਜੋ ਵੀ ਕੰਪਲੇਂਟਸ ਆਉਂਦੀ ਹੈ, ਅਸੀਂ ਕੋਸ਼ਿਸ਼ ਕਰ ਰਹੇ ਕਿ ਉਹਦੀ ਵੀ ਠੱਲ ਪਾਈਏ, ਬਟ ਅੱਜ ਸਾਡਾ ਜਿਹੜਾ ਪ੍ਰੋਗਰਾਮ ਸੀਗਾ ਉਹ ਪਿਕਟਸ ਦੀ ਲਾਂਚ ਦਾ ਸੀ।
ਇੱਥੇ ਬਹੁਤ ਦੇਰ ਤੋਂ ਚੌਂਕੀ ਦੀ ਜਿਹੜੀ ਹੈ ਮੰਗ ਸੀਗੀ ਕਿ ਵੀ ਇਸ ਏਰੀਆ ਦੇ ਵਿੱਚ ਇੱਕ ਚੌਕੀ ਬਣੇ, ਪੁਲਿਸ ਚੌਕੀ।
ਅੱਛਾ ਜੀ।
ਕਿਉਂਕਿ ਏਰੀਆ ਬਹੁਤ ਵੱਡਾ ਹੋ ਗਿਆ ਜੀ ਤੇ ਲੋਕ ਜੇ ਥਾਣੇ ਜਾਂਦੇ ਨੇ ਤਾਂ ਇੱਥੋਂ ਥਾਣਾ 3-4 ਕਿਲੋਮੀਟਰ ਪੈ ਜਾਂਦਾ ਜੀ ਔਰ ਉਹਦਾ ਵੀ ਸਾਰਾ ਰਸਤਾ ਟੁੱਟਿਆ ਹੋਇਆ ਹੈ।
ਚੌਂਕੀ ਦੀ ਜੀ ਜੋ ਇਸ ਤਰ੍ਹਾਂ ਸਿੱਧਾ ਨਹੀਂ ਬਣਦੀ ਹੈ, ਇਹਨਾਂ ਦਾ ਪੂਰਾ ਪ੍ਰੋਸੀਜਰ ਹੁੰਦਾ, ਬਟ ਜਿਸ ਤਰ੍ਹਾਂ ਦੀ ਡਿਮਾਂਡ ਹੈ ਤਾਂ ਅਸੀਂ ਲੈ ਕੇ ਏਰੀਆ ਦਾ ਸਾਰੀ ਪੋਪੂਲੇਸ਼ਨ ਸਾਰਾ ਕੁਝ ਲੈ ਕੇ ਭੇਜਣਾ ਪੈਂਦਾ ਸਰਕਾਰ ਨੂੰ, ਫਿਰ ਉਹਦੀ ਨੋਟੀਫਿਕੇਸ਼ਨ ਹੁੰਦੀ ਹੈ। ਬਟ ਜਿਸ ਤਰ੍ਹਾਂ ਦੀ ਡਿਮਾਂਡ ਚੱਲ ਰਹੀ ਹੈ ਤਾਂ ਮੈਂ ਪਤਾ ਕਰ ਲੂੰਗੀ, ਕੀ ਪਤਾ ਕੋਈ ਸਾਡੇ ਕੋਲ ਕੋਰਸਪੋਂਡੈਂਸ ਹੋਏ, ਫਿਰ ਵੀਲ ਐਕਟ ਅਕੋਰਡਿੰਗਲੀ।
ਅੱਜ ਅਸੀਂ ਗੁਰੂਕੁਲ ਰੋਡ ਦੇ ਉੱਤੇ ਮੇਰੇ ਨਾਲ ਜ਼ਿਲ੍ਹੇ ਦੇ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਜੀ ਔਰ ਬਹੁਤ ਸਤਿਕਾਰਯੋਗ ਮੈਡਮ ਐਸਐਸਪੀ ਮੈਡਮ ਅਵਨੀਤ ਕੌਂਡਲ ਜੀ ਔਰ ਸਾਰੇ ਹੀ ਇਸ ਇਲਾਕੇ ਦੇ ਸ਼ਹਿਰ ਦੇ ਲੋਕ ਅਸੀਂ ਇੱਥੇ ਇਕੱਤਰ ਹੋਏ ਹਾਂ। ਔਰ ਇਸ ਇਕੱਤਰਤਾ ਦਾ ਜਿਹੜਾ ਮੁੱਖ ਮੰਤਵ ਸੀ, ਸ਼ਹਿਰ ਦੇ ਵਿੱਚ ਕ੍ਰਾਈਮ ਔਰ ਨਸ਼ਿਆਂ ਦੇ ਉੱਤੇ ਕਾਬੂ ਪਾਉਣਾ। ਜਦੋਂ ਅਸੀਂ ਲੋਕਾਂ ਦੇ ਵਿੱਚ ਜਾਂਦੇ ਹਾਂ, ਸਾਨੂੰ ਮੁਹੱਲਿਆਂ ਦੇ ਵਿੱਚੋਂ ਗਰਾਊਂਡ ਲੈਵਲ ਦੀਆਂ ਰਿਪੋਰਟਾਂ ਮਿਲਦੀਆਂ, ਖਾਸ ਤੌਰ ਦੇ ਉੱਤੇ ਪਬਲਿਕ ਨੁਮਾਇੰਦਿਆਂ ਨੂੰ। ਮੈਂ ਮੇਰੇ ਸਾਥੀ ਐਮਸੀਆਂ ਨਾਲ ਵੀ ਸਲਾਹ ਮਸ਼ਵਰਾ ਕਰਦਾ ਰਹਿੰਦਾ ਔਰ ਉਹਨਾਂ ਨੂੰ ਮੈਂ ਜ਼ਿਲ੍ਹਾ ਅਧਿਕਾਰੀਆਂ ਦੇ ਨਾਲ, ਡੀਸੀ ਸਾਹਿਬ ਨਾਲ ਜਾਂ ਐਸਐਸਪੀ ਸਾਹਿਬ ਨਾਲ ਸਾਂਝੇ ਕਰਦਾ। ਉਸ ਦੇ ਵਿੱਚੋਂ ਅਸੀਂ ਦੇਖਿਆ ਕਿ ਜੇ ਸ਼ਹਿਰ ਦੇ ਵਿੱਚੋਂ ਕ੍ਰਾਈਮ ਦੇ ਉੱਤੇ ਕਾਬੂ ਪਾਉਣਾ ਹੈ ਤੇ ਜਿਹੜੀਆਂ ਸ਼ਹਿਰ ਦੇ ਵਿੱਚ ਐਂਟਰੀਆਂ ਹੈ, ਉਹਨਾਂ ਨੂੰ ਪਲੱਗ ਕਰਨਾ ਜ਼ਰੂਰੀ ਹੈ। ਉਸ ਨੂੰ ਸਾਹਮਣੇ ਰੱਖ ਕੇ ਅਸੀਂ ਗੁਰੂਕੁਲ ਰੋਡ ਦੇ ਉੱਤੇ ਪੁਲਿਸ ਪਿਕਟ ਬਣਾਈ ਹੈ ਔਰ ਬਹਿਮਣ ਪੁਲ ਦੇ ਉੱਤੇ, ਰਿੰਗ ਰੋਡ ਦੇ ਉੱਤੇ ਜਿੱਥੇ ਕੈਮਰੇ ਵੀ ਲਾਏ ਗਏ ਨੇ ਔਰ ਇਸੇ ਤਰ੍ਹਾਂ ਜਿਹੜਾ ਕ੍ਰਾਈਮ ਕਈ ਵਾਰੀ ਹੁੰਦਾ ਸੀ ਰੇਲਵੇ ਗਰਾਊਂਡ ਕੋਲ, ਉੱਥੇ ਜਾ ਕੇ ਵੀ ਇੱਕ ਪੁਲਿਸ ਪਿਕਟ ਰੱਖੀ ਹੈ। ਇਸੇ ਤਰ੍ਹਾਂ ਧੋਬੀਆਣਾ ਜਿੱਥੇ ਸ਼ਿਕਾਇਤਾਂ ਆਉਂਦੀਆਂ ਨਸ਼ਾ ਵੇਚਣ ਦੀਆਂ ਜਾਂ ਕ੍ਰਾਈਮ ਦੀਆਂ, ਉੱਥੇ ਵੀ ਇੱਕ ਪੁਲਿਸ ਪਿਕਟ ਬਣਾਈ ਗਈ ਹੈ ਔਰ ਸੰਤਪੁਰਾ ਰੋਡ ਤੇ ਬਣਾਈ ਗਈ ਹੈ। ਮੈਡਮ ਐਸਐਸਪੀ ਔਰ ਡੀਸੀ ਸਾਹਿਬ ਵੀ ਹਮੇਸ਼ਾ ਲੋਕਾਂ ਦੀਆਂ ਜਿਹੜੀਆਂ ਲਾਅ ਐਂਡ ਆਰਡਰ ਦੇ ਸੰਬੰਧ ਵਿੱਚ ਤਕਲੀਫਾਂ ਜਿਹੜੀਆਂ ਸੁਣਦੇ ਰਹਿੰਦੇ ਆ, ਉਹਨਾਂ ਦੀਆਂ ਸ਼ਿਕਾਇਤਾਂ ਸੁਣਦੇ ਰਹਿੰਦੇ ਨੇ। ਉਸ ਸੰਬੰਧ ਦੇ ਵਿੱਚ ਅਸੀਂ ਅੱਜ ਲੋਕਾਂ ਨੂੰ ਜਾਗਰੂਕ ਵੀ ਕੀਤਾ ਔਰ ਆਰਗੇਨਾਈਜ਼ ਕੀਤਾ ਹੈ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੇ ਕ੍ਰਾਈਮ ਕਰਨ ਵਾਲੇ ਲੋਕ ਹੈ, ਉਹਨਾਂ ਦੇ ਖਿਲਾਫ ਖੜੇ ਹੋ ਕੇ ਕ੍ਰਾਈਮ ਦੀ ਜਿਹੜੀ ਇਤਲਾਹ ਹੈ, ਕ੍ਰਿਮੀਨਲ ਦੀ ਇਤਲਾਹ ਹੈ, ਉਹ ਪੁਲਿਸ ਨੂੰ ਦਈਏ। ਜੇ ਕੋਈ ਨਸ਼ਾ ਵੇਚਦਾ ਹੈ, ਉਸ ਦੀ ਇਤਲਾਹ ਇਹਨਾਂ ਨੂੰ ਦਈਏ। ਇਹਦੇ ਨਾਲ ਬਠਿੰਡੇ ਦੇ ਵਿੱਚ ਜਿਹੜੇ ਕੈਮਰੇ ਵੀ ਲੱਗਣੇ ਨੇ, ਜਿਹੜੇ 104 ਦੇ ਕਰੀਬ ਕੈਮਰੇ ਨੇ ਔਰ ਜਿਹੜੇ ਹੋਰ ਰਹਿੰਦੀਆਂ ਥਾਵਾਂ ਨੇ, 50 ਲੱਖ ਦੀ ਹੋਰ ਡਿਮਾਂਡ ਮੈਡਮ ਐਸਐਸਪੀ ਨੇ ਦੱਸੀ ਹੈ, ਉਹ ਵੀ ਡੀਸੀ ਸਾਹਿਬ ਨੇ ਕਿਹਾ ਕੰਪਲੀਟ ਹੋ ਜਾਏਗੀ। ਅਸੀਂ ਸਾਰੇ ਸ਼ਹਿਰ ਨੂੰ ਕਮਰਿਆਂ ਦੀ ਛਾਂ ਥੱਲੇ ਲੈ ਕੇ ਆ ਜਾਵਾਂਗੇ। ਜਿੱਥੇ ਵੀ ਕ੍ਰਾਈਮ ਹੋਊਗਾ, ਕੰਟਰੋਲ ਰੂਮ ਪੁਲਿਸ ਲਾਈਨ ਨਾਲ ਜੁੜਿਆ ਹੋਏਗਾ, ਕ੍ਰਿਮੀਨਲ ਨੂੰ ਲੱਭਣਾ ਸਾਡੇ ਲਈ ਸੌਖਾ ਹੋ ਜਾਏਗਾ। ਮੈਂ ਇਸ ਦੇ ਲਈ ਇੱਥੇ ਹਾਜ਼ਰ ਮੇਰੇ ਇਲਾਕੇ ਦੇ ਲੋਕਾਂ ਦਾ, ਸ਼ਹਿਰ ਦੇ ਲੋਕਾਂ ਦਾ ਧੰਨਵਾਦ ਕਰਦਾ ਡੀਸੀ ਸਾਹਿਬ ਔਰ ਮੈਡਮ ਐਸਐਸਪੀ ਦਾ ਵੀ ਧੰਨਵਾਦ ਕਰਦਾ ਜਿਨ੍ਹਾਂ ਦੇ ਉਪਰਾਲਾ ਸਦਕੇ ਅਸੀਂ ਇਹ ਸਾਰੇ ਕੰਮ ਨੂੰ ਨਿਪਟੇ ਚੜਾਉਣ ਵਾਸਤੇ ਕੰਮ।
ਗਿੱਲ ਸਾਹਿਬ। ਗਿੱਲ ਸਾਹਿਬ, ਤੁਸੀਂ ਕਿਹਾ ਹੈ ਕਿ ਵੀ ਹੁਣ ਮੈਂ ਵੀ ਮਹੱਲਾ ਵਾਈਜ਼ ਜਿਹੜੀਆਂ ਮੀਟਿੰਗਾਂ ਕਰਾਂਗਾ, ਤੇ ਲਗਭਗ ਤਕਰੀਬਨ 3 ਸਾਲ ਹੋ ਗਏ ਸਰਕਾਰ ਨੂੰ, ਕਿਉਂ ਹੁਣ ਜ਼ਰੂਰਤ ਕਿਉਂ ਪਈ?
ਨਹੀਂ, ਮੈਂ ਪਹਿਲਾਂ ਵੀ ਕਰਦਾ ਜੀ, ਜਿਹੜੀਆਂ ਇਹ ਹੁਣ ਤਾਂ ਅੱਜ ਤੋਂ ਬਾਅਦ ਸ਼ੁਰੂ ਕਰਨੀਆਂ ਨੇ। ਪਹਿਲਾਂ ਮੇਰਾ ਤਾਂ, ਤੁਸੀਂ ਤਾਂ ਮੇਰਾ ਜੀਵਨ ਦੇਖਿਆ ਬਚਪਨ ਤੋਂ ਲੈ ਕੇ, ਮੇਰਾ ਤਾਂ ਰੋਜ਼ ਹੀ ਮੁਹੱਲਿਆਂ 'ਚ ਫਿਰਨ ਹੁੰਦਾ। ਜੇ ਇੰਨੀ ਮੇਰੇ ਕੋਲੇ ਗਰਾਊਂਡ ਰਿਪੋਰਟ ਹੈ ਮੁਹੱਲਿਆਂ ਦੇ ਵਿੱਚੋਂ, ਤਾਂ ਹੀ ਇਸ ਪਾਸੇ ਵੱਲ ਵਧਿਆ।
ਗਿੱਲ ਸਾਹਿਬ, ਆਪਾਂ ਨਹਿਰ ਦੇ ਕੋਲ ਖੜੇ ਆ, ਨਹਿਰ ਦੇ ਵਿੱਚ ਬਹੁਤ ਜ਼ਿਆਦਾ ਗੰਦਗੀ ਹੈ ਤੇ ਸਾਰਾ ਸ਼ਹਿਰ ਪਿਛਲੇ 2 ਮਹੀਨੇ ਤੋਂ ਪਰੇਸ਼ਾਨ ਹੈ ਪਾਣੀ ਦੇ ਲਈ।
ਦੇਖੋ, ਉਹਦੇ 'ਚ ਇਹ ਹੈ ਜੀ, ਕੁਛ ਤਾਂ ਪਿੱਛੇ ਤਿਉਹਾਰ ਗਏ ਆ, ਲੋਕਾਂ ਨੂੰ ਬੇਨਤੀਆਂ ਵੀ ਬੜੀਆਂ ਕੀਤੀਆਂ ਨੇ। ਜਦੋਂ ਰਿਲੀਜੀਅਸ ਸਿਸਟਮ ਜਿੱਥੇ ਆ ਜਾਂਦਾ ਹੈ, ਉੱਥੇ ਲੋਕਾਂ ਨੂੰ ਅਸੀਂ ਰੋਕਣ ਦੇ ਬਾਵਜੂਦ ਵੀ ਨਹੀਂ ਰੋਕ ਸਕਦੇ। ਉਹਨਾਂ ਨੂੰ ਬੇਨਤੀਆਂ ਕਰੀਦੀਆਂ ਨੇ ਕਿ ਪਾਣੀ ਸਾਡੇ ਵਾਸਤੇ ਪਵਿੱਤਰ ਹੈ, ਅਸੀਂ ਪੀਣਾ ਹੈ, ਇਸ ਨੂੰ ਗੰਦਾ ਨਾ ਕਰੋ। ਮੈਂ ਤੁਹਾਡੇ ਰਾਹੀਂ ਵੀ ਹੁਣ ਸਾਰੇ ਸੰਗਤ ਨੂੰ ਬੇਨਤੀ ਕਰਦਾ, ਜੋ ਜੋ ਮੇਰੀ ਆਵਾਜ਼ ਸੁਣਦੇ ਆ, ਕਿ ਪਾਣੀ ਨੂੰ ਪਵਿੱਤਰ ਰੱਖਣ ਵਾਸਤੇ ਇਸ ਦੇ ਵਿੱਚ ਗੰਦ ਨਾ ਸਿੱਟੋ, ਉਹਨੂੰ ਸਾਂਭੋ।
ਗਿੱਲ ਸਾਹਿਬ, ਇਹਦਾ ਕੋਈ ਜੁਰਮਾਨਾ ਵੀ ਲਾਇਆ ਜਾਵੇ ਤਾਂ ਕਿ ਲੋਕਾਂ ਨੂੰ ਇਹ ਵੀ ਹੋਵੇ ਕਿ ਵੀ ਸਾਨੂੰ ਜੇ ਫੜੇ ਗਏ ਤਾਂ ਜੁਰਮਾਨਾ ਹੋਵੇ। ਜੇ ਸੀਸੀਟੀਵੀ ਕੈਮਰੇ ਸ਼ਹਿਰ 'ਚ ਲੱਗਣਗੇ ਤਾਂ ਇੱਥੇ ਸੀਸੀਟੀਵੀ ਕੈਮਰਿਆਂ ਦੇ ਵਿੱਚ ਵੀ ਜਿਹੜੇ ਲੋਕ ਸੁੱਟਦੇ ਨੇ ਤਾਂ ਉਹਨਾਂ ਨੂੰ ਫੜਿਆ ਜਾਵੇ, ਉਹਨਾਂ ਨੂੰ ਜੁਰਮਾਨਾ ਹੋਵੇ ਤਾਂ ਕਿ ਅਗਾਂਹ ਵਾਸਤੇ ਨਾ ਹੋਣ।
ਜੋ ਲੀਗਲ ਸਿਸਟਮ ਹੋਏਗਾ ਜੀ, ਕਰਾਂਗੇ। ਮੈਂ ਤਾਂ ਬਲਕਿ ਆਹ ਹੁਣ ਜਿਹੜੀ ਅਸੀਂ ਇੱਥੇ ਸੈਰਗਾਹ ਬਣਾਉਣੀ ਹੈ, ਜਿਹੜੀ 2 ਕਰੋੜ 70 ਲੱਖ ਦੀ ਲਾਗਤ ਦੇ ਨਾਲ, ਇੱਥੇ ਵੀ ਜਿਹੜੇ ਟਰਾਲੀਆਂ ਵਾਲੇ ਲਾ ਜਾਂਦੇ ਆ ਰਾਤ ਬਰਾਤੇ, ਬਹੁਤ ਇੱਟਾਂ ਵੱਟੇ ਸਿੱਟੇ ਹੋਏ ਆ, ਜਿਹੜਾ ਗਾਰਬੇਜ ਹੈ। ਮੈਡਮ, ਮੇਰੀ ਰਾਏ ਹੈ ਵੀ ਜਿਹੜੇ ਇੱਥੇ ਆਪਣੇ ਪਿਕਟਾਂ ਦੇ ਬੰਦੇ ਹੋਣਗੇ, ਉਹਨਾਂ ਟਰਾਲੀਆਂ ਦਾ ਚਲਾਨ ਨਾ ਕਰਨ। ਉਹ ਜਿਹੜੀ ਟਰਾਲੀ ਲੈ ਕੇ ਆਉਂਦਾ, ਉਹਦੀ ਰਜਿਸਟ੍ਰੇਸ਼ਨ ਫੜ ਲੈਣ, ਉਹਨੂੰ ਕਹਿਣ ਵੀ ਤੂੰ ਇੱਕ ਟਰਾਲੀ ਲੈ ਕੇ ਆਇਆ ਤੇ ਇੱਥੋਂ 10 ਟਰਾਲੀਆਂ ਚੱਕ, ਤੈਨੂੰ ਇਹੀ ਜੁਰਮਾਨਾ ਹੈ। ਇਸ ਦੇ ਨਾਲ ਜਿਹੜਾ ਨਾ ਉਹ ਆਪਣੇ ਆਪ ਹੀ ਹਟ ਜਾਣਗੇ, ਜਿਹਨੂੰ ਪਤਾ ਮੈਂ ਇੱਕ ਟਰਾਲੀ ਸੁੱਟਣ ਗਿਆ, 10 ਚੱਕਣੀਆਂ ਪੈਣਗੀਆਂ, ਇਹ ਗੰਦ ਪਾਉਣੋਂ ਹਟ ਜਾਣਗੇ।
ਗਿੱਲ ਸਾਹਿਬ, ਇੱਕ ਸ਼ਹਿਰ ਦੇ ਵਿੱਚ ਪੀਣ ਵਾਲੇ ਪਾਣੀ ਦੀ ਬਹੁਤ ਸਮੱਸਿਆ ਆ ਰਹੀ ਹੈ, ਇੱਕ ਟਾਈਮ ਹੀ ਮਿਲ ਰਿਹਾ, 2 ਮਹੀਨੇ ਹੋ ਗਏ ਨਹਿਰ ਬੰਦ ਨੂੰ।
ਮੈਂ ਤੁਹਾਡੇ ਨਾਲ ਸਹਿਮਤ ਹਾਂ। ਇੱਕ ਤਾਂ ਨਹਿਰ ਦੀ ਬੰਦੀ ਕਰਕੇ, ਬਾਕੀ 2010 ਤੋਂ ਲੈ ਕੇ 14 ਸਾਲ ਹੋ ਗਏ ਪਾਣੀ ਦੀ ਆਗੂਮੈਂਟੇਸ਼ਨ ਨਹੀਂ ਹੋਈ। ਜਿਹੜਾ ਅਸੀਂ ਪ੍ਰੋਜੈਕਟ ਹੈ ਜਿਹੜਾ ਸਾਡਾ ਬਠਿੰਡੇ ਦਾ ਪ੍ਰੋਜੈਕਟ ਅੰਮ੍ਰਿਤ ਸਕੀਮ 3 ਸੀ, ਜਿਹੜਾ ਹਜੇ 2 ਸਾਲ ਬਾਅਦ ਸਾਡੇ ਕਿਤੇ ਲਿੰਕ ਚ ਆਉਣਾ ਸੀ। ਮੈਂ ਖੁਦ ਜਾ ਕੇ ਸੀਐਮ ਸਾਹਿਬ ਨਾਲ, ਸੈਕਟਰੀ ਲੋਕਲ ਬਾਡੀ ਨਾਲ, ਡੀਸੀ ਸਾਹਿਬ ਬੈਠੇ ਆ, ਇਹਨਾਂ ਨਾਲ ਸਾਰਿਆਂ ਨਾਲ ਰਾਏ ਕਰਕੇ ਉੱਦਮ ਕੀਤਾ ਔਰ ਉਹਨੂੰ ਅੰਮ੍ਰਿਤ ਸਕੀਮ 2 ਚ ਪਵਾ ਲਿਆ। ਉਹਦਾ ਸਰਵੇ ਚਾਲੂ ਹੋ ਗਿਆ। 75 ਕਰੋੜ ਦਾ ਉਹ ਪ੍ਰੋਜੈਕਟ ਹੈ। ਬੜੀ ਜਲਦੀ ਇੱਕ ਦੋ ਮੀਟਿੰਗਾਂ ਹੋਣੀਆਂ ਨੇ। ਅਸੀਂ ਜਿਹੜੀ ਝੀਲ ਨੰਬਰ 1 ਲੈ ਕੇ ਸ਼ਹਿਰ ਦੇ ਲਈ ਪਾਣੀ 2050 ਤੱਕ ਦਾ ਪ੍ਰਬੰਧ ਕਰ ਰਹੇ ਹਾਂ ਔਰ ਦੋ ਟਾਈਮ ਦਾ ਪਾਣੀ ਜਿਹੜਾ ਹੈਗਾ ਮਿਲਣਾ ਚਾਹੀਦਾ।
ਅਗਰ ਬਾਰਿਸ਼ ਦੇ ਪਾਣੀ ਦੀ ਗੱਲ ਕਰੀ ਜਾਈਏ, ਸ਼ਹਿਰ ਦੇ ਵਿੱਚ ਜਿਹੜਾ ਬਾਰਿਸ਼ ਦਾ ਪਾਣੀ ਕਾਫੀ ਇਕੱਠਾ ਹੋ ਜਾਂਦਾ ਹੈਗਾ, ਉਹਦੇ ਬਾਰੇ ਥੋੜ੍ਹਾ।
ਦੇਖੋ, ਸ਼ਹਿਰ ਜਿਹੜਾ ਕੱਪ ਦੀ ਤਰ੍ਹਾਂ ਹੈ। ਬਠਿੰਡੇ ਦੇ ਵਿੱਚ ਕੋਈ ਗ੍ਰੈਵਿਟੀ ਫਲੋ ਤਾਂ ਹੈ ਨਹੀਂ। ਇਹ ਔਡ ਈਵਨ ਹੈ, ਕਿਤੇ 20 ਫੁੱਟ ਉੱਚਾ ਹੈ, ਕਿਤੇ ਨੀਵਾਂ ਹੈ। ਸਾਡੇ ਨੈਚੁਰਲ ਫਲੋ ਹੈ ਨਹੀਂ ਕਿਤੇ। ਸਾਡੇ ਪੰਪਿੰਗ ਨਾਲ ਚੱਕ ਕੇ ਸੁੱਟਦੇ ਆ। ਕੋਸ਼ਿਸ਼ ਕਰੀਦੀ ਹੈ ਜਦੋਂ ਬਾਰਿਸ਼ਾਂ ਆਉਂਦੀਆਂ ਨੇ, ਬਾਹਰ ਜਿਹੜਾ ਪੰਪਿੰਗ ਫਲੋ ਹੈ ਉਹਦੀ ਇੱਕ ਕਪੈਸਿਟੀ ਹੈ ਕਿ ਕਿੰਨੇ ਕਿਊਸਕ ਫੁੱਟ ਜਿਹੜਾ ਪਾਣੀ ਚੱਕ ਕੇ ਬਾਹਰ ਸੁੱਟੂਗਾ, ਪਰ ਪਰਮਾਤਮਾ ਨੇ ਜਿਹੜਾ ਸੁੱਟਣਾ ਉਹ ਬਿਨਾਂ ਪੁੱਛਿਆਂ ਸੁੱਟਦਾ। ਕਿੰਨੇ ਕਿਊਸਕ ਹੈ, ਇੱਕਦਮ ਨਹੀਂ ਕੱਢਿਆ ਜਾ ਸਕਦਾ। ਉਸ ਦੇ ਯਤਨ
ਗਿੱਲ ਸਾਹਿਬ, ਕਿਹਾ ਗਿਆ ਸੀ ਵੀ ਇੱਕ ਝੀਲ ਹੈ ਜਿਹੜੀ ਉਹ ਅਸੀਂ ਲੈ ਰਹੇ ਹਾਂ ਤੇ ਉਹਦੇ ਵਾਸਤੇ ਪਾਣੀ ਦਾ ਇੰਤਜ਼ਾਮ, ਜਿਹੜੀ ਘਾਟ
ਪਾਣੀ ਜਿਹੜਾ ਹੈਗਾ।
ਉਸੇ ਦੀ ਗੱਲ ਦੱਸ ਕੇ ਹਟੇ ਜੀ, 75 ਕਰੋੜ ਦਾ ਪ੍ਰੋਜੈਕਟ ਆ ਉਹ, ਉਹਦਾ ਜਿਹੜਾ ਕੇਸ ਹੈ ਚਲਿਆ ਗਿਆ ਹੈ। ਉਹਦੇ ਸਰਵੇ ਜਿਹੜਾ ਹੈਗਾ ਸ਼ਾਹ ਐਂਡ ਸ਼ਾਹ ਕੰਪਨੀ ਉਹਨੇ ਸ਼ੁਰੂ ਵੀ ਕਰਤਾ ਹੈ। ਬੜੀ ਜਲਦੀ ਜਿਹੜੇ ਬਠਿੰਡੇ ਦੇ ਲੋਕ ਇਸ ਪ੍ਰੋਜੈਕਟ ਨੂੰ ਪਾਉਣਗੇ।